ਕਿਸੇ ਵੀ ਸਟੇਟ 'ਚ ਦੋ ਡਿਪਾਰਟਮੈਂਟ ਬੜੇ ਇੰਪੋਰਟੈਂਟ ਮੰਨੇ ਜਾਂਦੇ ਨੇ, ਐਜੂਕੇਸ਼ਨ ਤੇ ਹੈਲਥ। ਕਿਹਾ ਜਾਂਦਾ ਕਿ ਜੇ ਐਜੂਕੇਸ਼ਨ ਤੇ ਹੈਲਥ ਠੀਕ ਹੋਵੇ ਤਾਂ ਸਟੇਟ ਬਹੁਤ ਵਧੀਆ ਚੱਲ ਸਕਦੀ ਹੈ, ਬਹੁਤ ਵਧੀਆ ਪ੍ਰੋਗਰੈਸ ਹੋ ਸਕਦੀ ਹੈ। ਪਰ ਪੰਜਾਬ ਦੇ ਅੰਦਰ ਅਕਸਰ ਇਹਨਾਂ ਦੋਵਾਂ ਡਿਪਾਰਟਮੈਂਟਾਂ 'ਤੇ ਸਵਾਲ ਉੱਠਦੇ ਰਹੇ ਨੇ। ਪਿਛਲੀ ਅਕਾਲੀ ਸਰਕਾਰ ਦੇ ਅੰਦਰ, ਉਸ ਤੋਂ ਪਹਿਲਾਂ ਵੀ ਸਵਾਲ ਉੱਠਦੇ ਰਹੇ ਆ ਕਿ ਐਜੂਕੇਸ਼ਨ ਤੇ ਹੈਲਥ ਨੂੰ ਤਰਜੀਹ ਉਸ ਤਰ੍ਹਾਂ ਨਹੀਂ ਦਿੱਤੀ ਜਾਂਦੀ। ਇਸ ਵਾਰ ਐਜੂਕੇਸ਼ਨ ਮਿਨਿਸਟਰ ਬਣੇ ਨੇ ਅਰੁਣਾ ਚੌਧਰੀ, ਸਾਡੇ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦੇ ਮਨ 'ਚ ਕੀ ਹੈ, ਪੰਜਾਬ ਦਾ ਐਜੂਕੇਸ਼ਨ ਸਿਸਟਮ ਕਿਵੇਂ ਠੀਕ ਹੋਵੇ, ਪੰਜਾਬ ਦੇ ਟੀਚਰ ਕਿਵੇਂ ਵਧੀਆ ਕੰਮ ਕਰਨ ਔਰ ਪੰਜਾਬ ਦੇ ਬੱਚੇ ਕਿਵੇਂ ਵਧੀਆ ਪੜ੍ਹਨ, ਇਹਦੇ ਲਈ ਉਹਨਾਂ ਦੇ ਮਨ 'ਚ ਕੀ ਪਲਾਨ ਆ। ਸਾਡੇ ਨਾਲ ਨੇ ਅਰੁਣਾ ਚੌਧਰੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤੁਹਾਨੂੰ ਐਜੂਕੇਸ਼ਨ ਮਿਨਿਸਟਰ ਚੁਣਿਆ ਕੈਪਟਨ ਅਮਰਿੰਦਰ ਸਿੰਘ ਨੇ, ਕੀ ਪ੍ਰਾਇਓਰਟੀਜ਼ ਤੁਹਾਡੀਆਂ ਕੀ ਰਹਿਣ ਵਾਲੀਆਂ ਨੇ? ਸਭ ਤੋਂ ਜ਼ਿਆਦਾ ਜ਼ੋਰ ਤੁਸੀਂ ਕਿਸ ਗੱਲ ਦੇ ਉੱਤੇ ਦੇਣ ਜਾ ਰਹੇ ਹੋ?
ਸਭ ਤੋਂ ਜ਼ਿਆਦਾ ਜ਼ੋਰ ਤੇ ਅਸੀਂ ਇਹ ਦੇਵਾਂਗੇ ਕਿ ਜਿਹੜਾ ਸ਼ਿਕਸ਼ਾ ਦਾ ਲੈਵਲ ਹੈ, ਉਹਦੇ 'ਚ ਸੁਧਾਰ ਕੀਤਾ ਜਾਏ, ਜਿੱਥੇ ਜਿਹੜੀਆਂ ਕਮੀਆਂ ਨੇ, ਖਾਸ ਤੌਰ 'ਤੇ ਜਿਵੇਂ ਬਾਰਡਰ ਏਰੀਆਜ਼ ਦੇ ਵਿੱਚ ਕਾਫੀ ਇਸ ਤਰ੍ਹਾਂ ਦੇ ਸਕੂਲ ਨੇ ਜਿਹੜੇ ਅੱਛੀ ਸ਼ਿਕਸ਼ਾ ਤੋਂ ਮਹਿਰੂਮ ਨੇ। ਸੋ ਅਸੀਂ ਸਾਡੀ ਪ੍ਰਾਇਓਰਟੀ ਇਹ ਹੋਏਗੀ ਕਿ ਬੱਚਿਆਂ ਨੂੰ ਚੰਗੀ ਸ਼ਿਕਸ਼ਾ ਦਿੱਤੀ ਜਾਵੇ ਤਾਂ ਕਿ ਉਹ ਹਰ ਫੀਲਡ 'ਚ ਜਾ ਕੇ ਕੰਪੀਟ ਕਰ ਸਕਣ, ਕਿਉਂਕਿ ਅੱਜ ਕੱਲ੍ਹ ਕੰਪੀਟੀਸ਼ਨ ਦਾ ਜ਼ਮਾਨਾ। ਸੋ ਇਸ ਕਰਕੇ ਸਾਡੀ ਇਹ ਪ੍ਰਾਇਓਰਟੀ ਰਹੇਗੀ।
ਮੈਮ, ਐਜੂਕੇਸ਼ਨ ਡਿਪਾਰਟਮੈਂਟ 'ਚ ਬੜਾ ਕਹਿੰਦੇ ਕਿ ਯੂਨੀਅਨਾਂ ਬਣੀਆਂ ਨੇ ਟੀਚਰਾਂ ਦੀਆਂ ਅਤੇ ਟੀਚਰ ਯੂਨੀਅਨ ਸੈਟਿਸਫਾਈਡ ਨਹੀਂ ਹੁੰਦੀਆਂ ਐਜੂਕੇਸ਼ਨ ਮਿਨਿਸਟਰ ਤੋਂ, ਤਾਂ ਤੁਸੀਂ ਸਪੈਸ਼ਲੀ ਯੂਨੀਅਨਸ ਦੇ ਨਾਲ ਡਾਇਲੋਗ ਕਿਸ ਤਰ੍ਹਾਂ ਦਾ ਰਹੇ, ਇਹਦੇ ਲਈ ਕੋਈ ਕੀਤਾ ਗਾ ਕਿ ਟੀਚਰਾਂ ਨੂੰ ਵੀ ਸੈਟਿਸਫਾਈਡ ਕਰਾਇਆ ਜਾਵੇ?
ਐਸਾ ਕੋਈ ਐਜ਼ ਸੱਚ ਕੋਈ ਪਾਲਿਸੀ ਤਾਂ ਨਹੀਂ ਬਣਾਈ ਹੈ, ਕਿਉਂਕਿ ਅਜੇ ਕੱਲ੍ਹ ਹੀ ਟੇਕ ਓਵਰ ਕੀਤਾ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਯੂਨੀਅਨਸ ਦੇ ਨਾਲ ਕੋਈ ਐਸੀ ਕੋਈ ਪ੍ਰੋਬਲਮ ਆਏਗੀ, ਕਿਉਂਕਿ ਕੋਈ ਜੈਨੂਅਨ ਗੱਲ ਹੋਏਗੀ ਤੇ ਉਹਨਾਂ ਦੀ ਮੰਨੀ ਜਾਏਗੀ। ਸੋ ਇਸ ਕਰਕੇ I don't think ਕਿ ਕੋਈ ਐਸਾ ਕੋਈ ਗੱਲ।
ਬਦਲੀਆਂ ਨੂੰ ਲੈ ਕੇ ਮੈਮ ਕਾਫੀ ਜ਼ਿਆਦਾ ਜਿਹੜੀ ਚਰਚਾ ਰਹਿੰਦੀ ਹੈਗੀ। ਸਭ ਤੋਂ ਜ਼ਿਆਦਾ ਅਗਰ ਐਜੂਕੇਸ਼ਨ ਡਿਪਾਰਟਮੈਂਟ ਦੇ ਕਿਸੇ ਵੀ ਡਿਪਾਰਟਮੈਂਟ ਦੀ ਗੱਲ ਕਰਨੀ ਹੋਵੇ ਤਾਂ ਐਜੂਕੇਸ਼ਨ ਡਿਪਾਰਟਮੈਂਟ ਉਹ ਜਿਹਦੇ ਸਭ ਤੋਂ ਜ਼ਿਆਦਾ ਟਰਾਂਸਫਰਸ ਹੁੰਦੀਆਂ ਨੇ ਔਰ ਟੀਚਰ ਬੜੇ ਅਨਸੈਟਿਸਫਾਈਡ ਹੁੰਦੇ ਨੇ ਕਿ ਸਾਡਾ ਸਾਡੀ ਬਦਲੀ ਨਹੀਂ ਹੋਈ, ਕਿਸੇ ਨੂੰ ਲੱਗਦਾ ਕਿ ਮੈਨੂੰ ਪਾਲਿਸੀ 'ਚ ਠੀਕ ਨਹੀਂ ਲਿਆ। ਤਾਂ ਤੁਸੀਂ ਕੋਈ ਵਿਸ਼ੇਸ਼ ਪਾਲਿਸੀ, ਕੈਪਟਨ ਦੀ ਗੌਰਮੈਂਟ ਜਾਂ ਤੁਸੀਂ ਕੋਈ ਵਿਸ਼ੇਸ਼ ਪਾਲਿਸੀ ਬਣਾਉਣ ਜਾ ਰਹੇ ਹੋ ਤਾਂ ਕਿ ਬਦਲੀਆਂ ਦੇ ਉੱਤੇ ਕੋਈ ਸਵਾਲ ਨਾ ਉੱਠਣ?
ਜ਼ਰੂਰ, ਅਸੀਂ ਚਾਹਾਂਗੇ ਕਿ ਬਿਲਕੁਲ ਬੈਲੈਂਸਡ ਜਿਹਾ ਇੱਕ ਪਾਲਿਸੀ ਲੈ ਕੇ ਚੱਲੀਏ। ਐਜ਼ ਸੱਚ ਹਜੇ ਤੱਕ ਕੋਈ ਅਸੀਂ ਇਸ ਤਰ੍ਹਾਂ ਦੀ ਬਣਾਈ ਨਹੀਂ ਹੈ ਸੋਲਿਡ ਕੋਈ ਪਾਲਿਸੀ, ਲੇਕਿਨ ਅਸੀਂ ਚਾਹਾਂਗੇ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਏ, ਨਾ ਕਿਸੇ ਟੀਚਰ ਨੂੰ ਪ੍ਰੋਬਲਮ ਆਏ, ਔਰ ਇੱਕ ਟਰਾਂਸਪੇਰੈਂਟ ਜਿਹੀ ਇੱਕ ਇਕੁਅਲ ਲੈ ਕੇ ਪਾਲਿਸੀ ਜਿਹੜੀ ਸਾਰਿਆਂ ਨਾਲ ਜਿਹੜੀ ਹੈ ਉਹ ਗੱਲ ਸਾਰਿਆਂ ਨੂੰ ਡੀਲ ਕੀਤਾ ਜਾਏ, ਔਰ ਮੈਨੂੰ ਨਹੀਂ ਲੱਗਦਾ ਕਿ ਟੀਚਰਸ ਨੂੰ ਵੀ ਕੋਈ ਐਸੀ ਪ੍ਰੋਬਲਮ ਆਏਗੀ।
ਖਾਸ ਤੌਰ ਦੇ ਉੱਤੇ ਜਿਹੜਾ ਔਰਤਾਂ ਦੇ ਮਾਮਲੇ 'ਚ ਬਹੁਤ ਇਹ ਹੁੰਦਾ ਕਿ ਮੈਰਿਜਸ ਹੁੰਦੀਆਂ ਨੇ ਜਾਂ ਕੁੜੀਆਂ ਨੂੰ ਜ਼ਿਆਦਾਤਰ ਲੱਗਦਾ ਹੁੰਦਾ ਗਾ ਕਿ ਸਾਡੀਆਂ ਟਰਾਂਸਫਰਸ ਦੂਰ ਕਰ ਦਿੱਤੀਆਂ ਜਾਂਦੀਆਂ ਨੇ, ਸਾਨੂੰ ਉਸ ਤਰ੍ਹਾਂ ਡੀਲ ਨਹੀਂ ਕੀਤਾ ਜਾਂਦਾ ਜਿਸ ਤਰ੍ਹਾਂ ਕਰਨਾ ਚਾਹੀਦਾ ਗਾ। ਖਾਸ ਤੌਰ ਦੇ ਉੱਤੇ ਇਹ ਵੀ ਗੱਲ ਆਉਂਦੀ ਹੈ ਕਿ ਬਹੁਤ ਸਾਰੇ ਦਲਾਲ ਨੇ ਜਿਹੜੇ ਪੈਸੇ ਲੈ ਕੇ ਬਦਲੀਆਂ ਕਰਵਾਉਂਦੇ ਨੇ। ਇਹ ਹਰ ਮਹਿਕਮੇ ਦੇ ਉੱਤੇ ਸਵਾਲ ਉੱਠਦੇ ਨੇ, ਐਜੂਕੇਸ਼ਨ 'ਤੇ ਜ਼ਿਆਦਾ ਉੱਠਦੇ ਨੇ। ਤਾਂ ਇਹਦੇ ਲਈ ਕੋਈ ਜਿਹੜੇ ਠੋਸ ਕਦਮ ਤੁਸੀਂ ਚੁੱਕਣ ਜਾ ਰਹੇ ਹੋ?
ਬਿਲਕੁਲ, ਇੱਕ ਟਰਾਂਸਪੇਰੈਂਟ ਜੀ ਟਰਾਂਸਪੇਰੈਂਸੀ ਰੱਖਾਂਗੇ ਪੂਰੇ ਡਿਪਾਰਟਮੈਂਟ 'ਚ। ਇਹੋ ਜਿਹੇ ਦਲਾਲ ਜਿਹੜੇ, ਜੇ ਤੁਸੀਂ ਇਸ ਤਰ੍ਹਾਂ ਦਾ ਕੋਈ ਹੈ ਤੁਹਾਡੇ ਕਿਹਾ ਜਾਂਦਾ, ਤੇ ਉਹ ਮੈਨੂੰ ਲੱਗਦਾ ਕਿ ਇੰਨਾ ਇਹ ਅਸੀਂ ਸਿਸਟਮ ਅਗਰ ਹੈ ਤੇ ਐਸਾ ਬਿਲਕੁਲ ਨਹੀਂ ਚੱਲਣ ਦੇਵਾਂਗੇ।
ਕਿਹਾ ਜਾਂਦਾ ਗਾ।
ਜੇ ਕਿਸੇ ਦਾ ਜੈਨੂਅਨ ਕੇਸ ਹੈ, ਉਹਦੇ 'ਤੇ ਪੂਰਾ ਵਿਚਾਰ ਕੀਤਾ ਜਾਏਗਾ।
ਸਕੂਲਾਂ ਦੇ ਅੰਦਰ ਖਾਸ ਤੌਰ 'ਤੇ ਪਿੰਡਾਂ ਦੀ ਜਿਹੜੀ ਐਜੂਕੇਸ਼ਨ ਆ ਸਾਡੀ, ਕਿਉਂਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਹਰ ਸਟੇਟ ਤਰੱਕੀ ਉਦੋਂ ਕਰਦੀ ਹੈ ਜਦੋਂ ਐਜੂਕੇਸ਼ਨ ਅਤੇ ਹੈਲਥ ਸਿਸਟਮ ਵਧੀਆ ਹੋਵੇ, ਤਾਂ ਸਾਡੇ ਪਿੰਡਾਂ ਦੇ ਅੰਦਰ ਜਿਹੜਾ ਐਜੂਕੇਸ਼ਨ ਦਾ ਸਰਵ ਸਿੱਖਿਆ ਅਭਿਆਨ, ਬਹੁਤ ਸਾਰੇ ਚੀਜ਼ਾਂ ਚੱਲੀਆਂ, ਪਰ ਉਹਦੇ ਬਾਵਜੂਦ ਵੀ ਜਿਹੜੇ ਛੇ ਤੋਂ ਚੌਦਾਂ ਸਾਲ ਦੇ ਬੱਚੇ ਨੇ ਉਹਨਾਂ ਦਾ ਡਰੋਪ ਆਊਟ ਬਹੁਤ ਆ। ਖਾਸ ਤੌਰ 'ਤੇ ਦਲਿਤ ਪਰਿਵਾਰਾਂ ਦੇ ਜਿਹੜੇ ਬੱਚੇ ਨੇ, ਗਰੀਬ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਦਾ ਡਰੋਪ ਆਊਟ ਰੇਟ ਬਹੁਤ ਹੈਗਾ। ਤਾਂ ਜਿਹੜੇ ਗਰੀਬ ਪਰਿਵਾਰਾਂ ਦੇ ਬੱਚੇ ਅੱਗੇ ਆਉਣ ਐਜੂਕੇਸ਼ਨ 'ਚ, ਇਹਦੇ ਲਈ ਕੋਈ ਤੁਸੀਂ ਸੋਚਿਆ ਹੋਵੇ ਕਿ ਕੁਛ ਵਿਸ਼ੇਸ਼ ਕਦਮ ਚੁੱਕਣ ਜਾ ਰਹੇ ਹੋ?
ਜਿਹੜੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਨਵੀਂ ਸਰਕਾਰ ਬਣਦੇ ਹੀ ਮਿਨੀ ਕੈਬਨਿਟ ਬਣਾਈ ਹੈ, ਉਹਦੇ ਵਿੱਚ ਮੇਨ ਫੋਕਸ ਇੱਥੋਂ ਹੀ ਪਤਾ ਚੱਲਦਾ ਕਿ ਉਹਨਾਂ ਨੇ ਹੈਲਥ ਔਰ ਐਜੂਕੇਸ਼ਨ ਨੂੰ ਮੇਨ ਇੱਕ ਪ੍ਰਾਇਓਰਿਟੀ ਦਿੱਤੀ ਹੈ, ਔਰ ਸਾਡੀ ਸਰਕਾਰ ਦਾ ਇਹੀ ਮੇਨ ਫੋਕਸ ਰਹੇਗਾ ਕਿ ਜਿਹੜਾ ਡਰੋਪ ਆਊਟ ਰੇਟ ਆ ਬੱਚਿਆਂ ਦਾ, ਉਹਨੂੰ ਜਿਹੜਾ ਆ ਘੱਟ ਕੀਤਾ ਜਾਵੇ ਔਰ ਬੱਚਿਆਂ ਨੂੰ ਇਸ ਤਰ੍ਹਾਂ ਦੇ ਮੋਟੀਵੇਟ ਕੀਤਾ ਜਾਵੇ ਕਿ ਜਿਹੜਾ ਉਹ ਸਕੂਲਾਂ ਛੱਡ ਕੇ ਨਾ ਜਾਣ। ਸੋ ਇਸ ਤਰ੍ਹਾਂ ਦੀ ਅਸੀਂ ਪਾਲਿਸੀ ਐਜ਼ ਸੱਚ ਕੋਈ ਸੋਲਿਡ ਤੇ ਅਸੀਂ ਬਣਾਈ ਨਹੀਂ ਹੈ, ਕਿਉਂਕਿ ਹਜੇ it's too early to do anything, ਪਰ ਫਿਰ ਵੀ ਅਸੀਂ ਪੂਰੀ ਕਰਕੇ ਵਿਚਾਰ ਵਟਾਂਦਰਾ ਕਰਕੇ ਅਸੀਂ ਐਸਾ ਕੋਈ ਜ਼ਰੂਰ ਕੋਈ ਇਸ ਤਰ੍ਹਾਂ ਦਾ ਕਰਾਂਗੇ ਤਾਂ ਕਿ ਲੋਕ ਜਿਹੜੇ ਬੱਚੇ ਨੇ ਉਹ ਜ਼ਰੂਰ ਸਕੂਲਾਂ 'ਚ ਲਾਉਣ, ਕਿਉਂਕਿ ਸ਼ਿਕਸ਼ਾ ਹਰ ਇੱਕ ਵਾਸਤੇ ਜ਼ਰੂਰੀ, ਰਾਈਟ ਟੂ ਐਜੂਕੇਸ਼ਨ ਤੇ ਹਰ ਇੱਕ ਵਾਸਤੇ ਹੀ ਹੈ, ਔਰ ਅਸੀਂ ਇਹਨੂੰ ਪੂਰੀ ਤਰ੍ਹਾਂ ਇੰਪਲੀਮੈਂਟ ਕਰਾਂਗੇ।
ਮੈਮ, ਇੱਕ ਵਿਸ਼ੇਸ਼ ਤੌਰ ਦੇ ਉੱਤੇ ਕੱਚੇ ਟੀਚਰਾਂ ਦੀ ਜਦੋਂ ਗੱਲ ਚੱਲਦੀ ਹੈ, ਜਿਨ੍ਹਾਂ ਨੂੰ ਰੱਖ ਲਿਆ ਜਾਂਦਾ ਵੱਖ-ਵੱਖ ਡਿਪਾਰਟਮੈਂਟਾਂ ਦੇ ਅੰਦਰ, ਖਾਸ ਤੌਰ ਦੇ ਉੱਤੇ ਸਰਵ ਸਿੱਖਿਆ ਅਭਿਆਨ ਦੇ ਤਹਿਤ ਜਾਂ ਕਿਸੇ ਹੋਰ ਦੇ ਤਹਿਤ, ਅਕਾਲੀ ਸਰਕਾਰ ਇੱਕ ਪਾਲਿਸੀ ਲੈ ਕੇ ਆਈ ਕਿ ਅਸੀਂ ਇਹਨਾਂ ਨੂੰ ਪੱਕੇ ਕਰਾਂਗੇ, ਉਹ ਵਿੱਚ ਹੀ ਉਹ ਗੱਲ ਸਿਰੇ ਨਹੀਂ ਲੱਗੀ। ਕੈਪਟਨ ਸਰਕਾਰ ਨੇ ਕਿਹਾ ਅਸੀਂ ਰਿਵਿਊ ਕਰਾਂਗੇ ਇਹਨਾਂ ਸਾਰੀਆਂ ਚੀਜ਼ਾਂ ਨੂੰ, ਛੇ ਮਹੀਨਿਆਂ ਦੇ ਪਿਛਲਿਆਂ 'ਚ ਅਪੁਆਇੰਟਮੈਂਟ ਹੋਈ ਹੈ। ਤਾਂ ਜਿਹੜੇ ਕੱਚੇ ਟੀਚਰਾਂ ਵਾਲਾ ਰੌਲਾ ਪੈਂਦਾ, ਜਿਹਨੂੰ ਲੱਗਦਾ ਪੱਕੇ ਕਰੋ, ਕਦੇ ਟੈਂਕੀਆਂ 'ਤੇ ਚੜ੍ਹ ਗਏ, ਕਦੇ ਧਰਨੇ, ਇੱਕ ਥਾਂ ਬਹੁਤ ਮੰਦਭਾਗੀਆਂ ਘਟਨਾਵਾਂ ਅਸੀਂ ਦੇਖਿਆ ਗਿਆ, ਤਾਂ ਇਹਦੇ ਲਈ ਕੋਈ ਵਿਸ਼ੇਸ਼ ਤੌਰ ਦੇ ਉੱਤੇ ਤੁਸੀਂ ਕਦਮ ਚੁੱਕਣ ਜਾ ਰਹੇ ਹੋ?
ਅਸੀਂ ਜ਼ਰੂਰ ਕਰਾਂਗੇ। ਜਿਹੜੇ ਕਿ ਇਸ ਤਰ੍ਹਾਂ ਦੇ ਕੇਸਿਸ ਨੇ, ਉਹਨਾਂ 'ਤੇ ਪੂਰਾ ਵਿਚਾਰ ਵਟਾਂਦਰਾ ਕੀਤਾ ਜਾਏਗਾ। ਔਰ ਹਜੇ ਤੇ ਅਸੀਂ ਅੱਜ ਦੀ ਜਿਹੜੀ ਸਾਡੀ ਮੀਟਿੰਗ ਸੀ, ਉਹ ਤੇ ਵਿਸ਼ੇਸ਼ ਰੂਪ ਤੇ ਇਹਦੇ 'ਤੇ ਸੀਗੀ ਕਿ ਵੋਟ ਔਨ ਅਕਾਊਂਟ ਦੇ ਉੱਤੇ ਸੀਗੀ ਕਿ ਤਿੰਨ ਦਿਨ ਦਾ ਸੈਸ਼ਨ ਹੋਏਗਾ। ਉਹ ਜਿਹੜੇ ਜ਼ਰੂਰੀ ਜਿਵੇਂ ਐਕਸਾਈਜ਼ ਐਂਡ ਟੈਕਸੇਸ਼ਨ ਜਿਹੜੀ ਹੈਗੀ ਹੈ ਪਾਲਿਸੀ, ਉਹ ਬੜੀ ਇੰਪੋਰਟੈਂਟ ਸੀ ਇਸ ਵੇਲੇ ਡਿਸਕਸ ਕਰਨਾ, ਇਹਦੇ 'ਤੇ ਮੇਨ ਫੋਕਸ ਰਿਹਾ ਆ। ਸੋ ਆਉਂਦੇ ਜਿਉਂ ਜਿਉਂ ਟਾਈਮ ਆਏਗਾ ਜਾਂ ਜਦੋਂ ਪ੍ਰੋਪਰ ਬਜਟ ਸੈਸ਼ਨ ਆਏਗਾ, ਉਹਦੇ ਵਿੱਚ ਇਸ ਤਰ੍ਹਾਂ ਸਰਟਨਲੀ ਇੱਦਾਂ ਦੀ ਲਿਆਵਾਂਗੇ ਪਾਲਿਸੀ।
ਇੱਕ ਮੈਮ, ਖਾਸ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਹੈਗਾ ਕਿ ਕੁੜੀਆਂ, ਜਿਵੇਂ ਹੁਣ ਅੱਜ ਕੈਬਨਿਟ ਦੇ ਅੰਦਰ ਵੀ ਕਿਹਾ ਕਿ ਤੇਤੀ ਪਰਸੈਂਟ ਰਿਜ਼ਰਵੇਸ਼ਨ ਦੀ ਗੱਲ ਪਹਿਲੀ ਵਾਰ ਹੋਈ ਹੈ ਪੰਜਾਬ ਦੇ ਅੰਦਰ ਔਰਤਾਂ ਦੇ ਲਈ। ਕੁੜੀਆਂ ਕਿਤੇ ਨਾ ਕਿਤੇ ਪਛੜ ਜਾਂਦੀਆਂ ਨੇ ਐਜੂਕੇਸ਼ਨ ਦੇ ਅੰਦਰ, ਖਾਸ ਤੌਰ 'ਤੇ ਪੰਜਾਬ ਦੇ ਜਿਹੜੇ ਪੇਂਡੂ ਏਰੀਏ ਨੇ, ਮੈਂ ਵਾਰ-ਵਾਰ ਗੱਲ ਕਰ ਰਿਹਾ, ਜਿਹੜੇ ਪੰਜਾਬ ਦੇ ਪੇਂਡੂ ਏਰੀਏ ਨੇ ਜਾਂ ਸਰਹੱਦੀ ਇਲਾਕੇ 'ਚੋਂ ਤੁਸੀਂ ਆਉਂਦੇ ਹੋ, ਸਰਹੱਦੀ ਏਰੀਏ ਦੇ ਅੰਦਰ ਵੀ। ਅਤੇ ਤੁਹਾਨੂੰ ਲੱਗਦਾ ਨਹੀਂ ਕਿ ਕੁੜੀਆਂ ਲਈ ਕੋਈ ਵਿਸ਼ੇਸ਼ ਇਨੀਸ਼ੀਏਟਿਵ ਲਏ ਜਾਣ? ਹਾਲਾਂਕਿ ਸਾਰੀਆਂ ਸਰਕਾਰਾਂ ਪਿਛਲੀਆਂ ਕੋਸ਼ਿਸ਼ ਕਰਦੀਆਂ ਰਹੀਆਂ ਨੇ ਕੁੜੀਆਂ ਦੇ ਲਈ, ਕਿਉਂਕਿ ਤੁਸੀਂ ਇੱਕ ਮਹਿਲਾ ਐਜੂਕੇਸ਼ਨ ਮਿਨਿਸਟਰ ਹੋਗੇ, ਤਾਂ ਮੈਂ ਇੱਕ ਮਹਿਲਾ ਦੇ ਤੌਰ 'ਤੇ ਵੀ ਤੁਹਾਨੂੰ ਲੱਗਦਾ ਹੋਊ ਕਿ ਕੁੜੀਆਂ ਲਈ ਕੁਛ ਖਾਸ ਕੀਤਾ ਜਾਵੇ।
ਹਾਂ, ਜ਼ਰੂਰ, ਮੈਂ ਚਾਹਾਂਗੀ ਕਿ ਕੋਈ ਇਸ ਤਰ੍ਹਾਂ ਦਾ ਵਿਸ਼ੇਸ਼ ਕੋਈ ਸਕੀਮ ਬਣਾਈ ਜਾਏ ਤਾਂ ਕਿ ਲੜਕੀਆਂ ਜਿਹੜੀਆਂ ਨੇ ਉਹ ਮੋਟੀਵੇਟ ਹੋ ਕੇ ਉਹ ਆਉਣ। ਔਰ ਮੈਂ ਵੀ ਮਹਿਸੂਸ ਕਰਦੀ ਹਾਂ ਕਿ ਲੜਕੀਆਂ ਵਾਸਤੇ, ਲੇਡੀਜ਼ ਵਾਸਤੇ ਇੱਕ ਆਰਥਿਕ ਜਿਹੜੀ ਨਿਰਭਰਤਾ ਹੈ ਉਹ ਘੱਟ ਹੋਵੇ, ਕਿਉਂਕਿ ਉਹ ਮੋਸਟਲੀ ਉਹ ਡਿਪੈਂਡ ਆਪਣੇ ਪਰਿਵਾਰ 'ਤੇ ਹੀ ਕਰਦੀਆਂ ਨੇ, ਉਹਨਾਂ ਕੋਲ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦਾ ਉਹਨਾਂ ਕੋਲ ਕੋਈ ਸਾਧਨ ਨਹੀਂ ਹੁੰਦਾ। ਸੋ ਐਜੂਕੇਸ਼ਨ ਹੀ ਇੱਕ ਐਸਾ ਹੈ ਕਿ ਜੋ ਆਪਣੇ ਜੋ ਆਪਣੇ ਆਪਣੇ ਆਪ ਨੂੰ ਉਹ ਆਪਣੇ ਪੈਰਾਂ 'ਤੇ ਖੜ੍ਹੀਆਂ ਕਰ ਸਕਦੀਆਂ ਨੇ ਔਰ ਆਪਣੇ ਪਰਿਵਾਰ ਨੂੰ ਵੀ ਕੁਛ ਹੈਲਪ ਕਰ ਸਕਦੀਆਂ ਨੇ ਆਰਥਿਕ ਰੂਪ 'ਤੇ। ਸੋ ਇਸ ਕਰਕੇ ਅਸੀਂ ਜ਼ਰੂਰ ਇਸ ਤਰ੍ਹਾਂ ਦਾ ਕੋਈ ਬਣਾਵਾਂਗੇ ਪੋਲਿਸੀ ਕਿ ਲੜਕੀਆਂ ਜਿਹੜੀਆਂ ਉਹ ਸਪੈਸ਼ਲੀ ਮੋਟੀਵੇਟ ਹੋਣ ਕਿ ਉਹ ਸਕੂਲਾਂ ਦੇ ਵਿੱਚ ਉਹ ਆਉਣ ਔਰ ਅੱਛੀ ਸ਼ਿਕਸ਼ਾ ਗ੍ਰਹਿਣ ਕਰਨ।
ਵਿਧਾਨ ਸਭਾ 'ਚ ਤੁਸੀਂ ਕਾਫੀ ਇਸ਼ੂ ਉਠਾਉਂਦੇ ਰਹੇ ਹੋਗੇ, ਅਸੀਂ ਦੇਖਦੇ ਰਹੇ ਹਾਂਗੇ। ਤੁਹਾਨੂੰ ਕੀ ਲੱਗਦਾ ਹੈਗਾ ਐਜੂਕੇਸ਼ਨ ਸਿਸਟਮ ਦੇ ਅੰਦਰ ਕੀ ਪ੍ਰੋਬਲਮ ਆ ਰਹੀਆਂ ਨੇ? ਕਿਉਂਕਿ ਤੁਸੀਂ ਉਦੋਂ ਵੀ ਵਿਧਾਨ ਸਭਾ ਦੇ ਅੰਦਰ ਵੱਖ-ਵੱਖ ਤਰ੍ਹਾਂ ਦੇ ਇਸ਼ੂ ਲੈ ਕੇ ਆਉਂਦੇ ਸੀ, ਹਾਲਾਂਕਿ ਐਜੂਕੇਸ਼ਨ ਨਾਲ ਜੁੜਿਆ ਮੇਰੇ ਯਾਦ ਨਹੀਂ ਹੋ ਸਕਦਾ ਐਜੂਕੇਸ਼ਨ ਨਾਲ ਵੀ ਲੈ ਕੇ ਆਏ ਹੋਵੋ। ਤੁਹਾਨੂੰ ਕੀ ਲੱਗਦਾ ਕਿ ਪਿਛਲੀ ਸਰਕਾਰ ਜਿਹੜੀ ਦਸ ਸਾਲ ਚੱਲੀ, ਉਹ 'ਚ ਐਜੂਕੇਸ਼ਨ ਦੇ ਅੰਦਰ ਇਹੋ ਜਿਹਾ ਕੀ ਠੀਕ ਨਹੀਂ ਹੋਇਆ ਗਾ ਜਿਹੜਾ ਤੁਹਾਨੂੰ ਲੱਗਦਾ ਤੁਸੀਂ ਠੀਕ ਕਰੋਗੇ, ਜਾਂ ਤੁਹਾਡੇ ਸਵਾਲ ਉਸ 'ਤੇ ਕੀ ਨੇ?
ਦੇਖੋ, ਪਿਛਲੇ ਦਸ ਸਾਲ ਦੇ ਵਿੱਚ ਤੇ ਕਾਫੀ ਮਿਸਰੂਲ ਰਿਹਾ ਹੈ। ਮੈਂ ਤਾਂ ਇਹੀ ਕਹਾਂਗੀ ਕਿ ਕਾਫੀ ਸਾਰੇ ਇਸ਼ੂ ਸੀ ਜਿਹੜੇ ਰੈਲੇਵੈਂਟ ਹੈ, ਲੇਕਿਨ ਉਹ ਹੱਲ ਨਹੀਂ ਹੋਏ। ਜਿਸ ਤਰ੍ਹਾਂ ਕਿ ਤੁਸੀਂ ਹੁਣੇ ਦੱਸਿਆ ਕਿ ਆਪਣਾ ਜਿਵੇਂ ਲੜਕੀਆਂ ਬੱਚਿਆਂ ਦਾ ਡਰੋਪ ਡਰੋਪ ਰੇਟ ਜਿਹੜਾ ਆ ਉਹ ਜ਼ਿਆਦਾ ਆ ਛੇ ਤੋਂ ਚੌਦਾਂ ਸਾਲ ਦੇ ਬੱਚਿਆਂ ਦਾ, ਔਰ ਲੜਕੀਆਂ ਜਿਹੜੀਆਂ ਨੇ ਉਹ ਨਾ ਉਹ ਥੋੜ੍ਹੀਆਂ ਅੱਗੇ ਸਕੂਲ ਵਿੱਚ ਆਉਣ ਤੋਂ ਭੱਜਦੀਆਂ ਨੇ ਜਾਂ ਉਹਨਾਂ ਨੂੰ ਇੰਨੀ ਇਨਕਰੇਜਮੈਂਟ ਨਹੀਂ ਹੈ, ਉਹ ਅਟਰੈਕਟ ਨਹੀਂ ਹੁੰਦੀਆਂ ਕਿ ਸਕੂਲ ਵਿੱਚ ਜਾ ਕੇ ਉਹ ਸਕੂਲੀ ਐਜੂਕੇਸ਼ਨ ਹਾਸਿਲ ਕਰਨ। ਸੋ ਇਸ ਤਰ੍ਹਾਂ ਦੇ ਇਸ਼ੂ ਨੇ, ਇਹਨਾਂ ਨੂੰ ਬਹੁਤ ਡਾਇਨਾਮਿਕਲੀ ਹੈਂਡਲ ਨਹੀਂ ਕੀਤਾ ਗਿਆ। ਸੋ ਆਪਣੀ ਸਰਕਾਰ ਦੇ ਵਿੱਚ ਅਸੀਂ ਇਹ ਜ਼ਰੂਰ ਮੈਂ ਕੋਸ਼ਿਸ਼ ਕਰਾਂਗੀ ਕਿ ਇਸ ਤਰ੍ਹਾਂ 'ਤੇ ਵਿਸ਼ੇਸ਼ ਫੋਕਸ ਕੀਤਾ ਜਾਏ।
ਇਹ ਵੀ ਜਿਵੇਂ ਮੈਂ ਕੁੜੀਆਂ ਦੀ ਗੱਲ ਕੀਤੀ, ਉਸੇ ਤਰ੍ਹਾਂ ਦਲਿਤ ਬੱਚਿਆਂ ਦਾ ਵੀ ਖਾਸ ਤੌਰ ਦੇ ਉੱਤੇ ਹੈਗਾ, ਤਾਂ ਤੁਹਾਨੂੰ ਲੱਗਦਾ ਨਹੀਂ ਗਾ ਕਿ ਦਲਿਤ ਬੱਚਿਆਂ ਦੇ ਲਈ ਵੀ ਕੋਈ ਵਿਸ਼ੇਸ਼ ਜਿਹੜਾ ਜਿਹੜਾ ਖਾਸ ਤੌਰ 'ਤੇ ਕੋਈ ਵੀ ਸਮਾਜ ਜਿਹੜਾ ਹਾਸ਼ੀਏ 'ਤੇ ਪਿਆ ਹੈਗਾ, ਉਹਦੇ ਲਈ ਵਿਸ਼ੇਸ਼ ਤੌਰ 'ਤੇ ਕਦਮ ਐਜੂਕੇਸ਼ਨ ਡਿਪਾਰਟਮੈਂਟ ਚੁੱਕੇ?
ਜ਼ਰੂਰ, ਕਿਉਂਕਿ ਸਾਡੀ ਪਾਲਿਸੀ ਹੀ ਰਹੀ ਹੈ ਜਿਵੇਂ ਕਿ ਹੁਣ ਤੇਤੀ ਪਰਸੈਂਟ ਉਹਨਾਂ ਨੇ ਕਿਹਾ ਵਿਮਨ ਰਿਜ਼ਰਵੇਸ਼ਨ ਕੀਤੀ ਜਾਏਗੀ। ਸਾਡੀ ਸਰਕਾਰ ਤੇ ਜ਼ਿਆਦਾ ਧਿਆਨ ਦਿੰਦੀ ਹੈ ਦਲਿਤ ਦਲਿਤਾਂ ਦੇ ਉੱਤੇ, ਉਹਨਾਂ ਨੂੰ ਚਾਹੁੰਦੇ ਆ ਕਿ ਉਹ ਅੱਗੇ ਆਉਣ। ਸੋ ਇਸ ਕਰਕੇ ਦਲਿਤ ਬੱਚਿਆਂ ਦੇ ਉੱਤੇ, ਸਪੈਸ਼ਲੀ ਬਾਰਡਰ ਏਰੀਆਜ਼ ਦੇ ਉੱਤੇ ਅਸੀਂ ਵਿਸ਼ੇਸ਼ ਧਿਆਨ ਦੇਵਾਂਗੇ।
ਕੈਪਟਨ ਅਮਰਿੰਦਰ ਸਿੰਘ ਨੂੰ ਇਹੀ ਜਿਹੀ ਕੀ ਗੱਲ, ਬਹੁਤ ਸਾਰੇ ਲੋਕ ਤਿੰਨ ਤਿੰਨ ਵਾਰ ਜਿੱਤ ਕੇ ਆਏ ਨੇ ਮਾਝੇ 'ਚੋਂ ਵੀ, ਹੋਰਾਂ ਥਾਵਾਂ ਤੋਂ ਵੀ, ਤੁਹਾਡੇ 'ਚ ਕੀ ਇਹੋ ਜਿਹੀ ਖਾਸ ਗੱਲ ਉਹਨਾਂ ਨੂੰ ਲੱਗੀ, ਤੁਹਾਨੂੰ ਜ਼ਿੰਮੇਵਾਰੀ ਦਿੱਤੀ? ਇੱਕ ਵੱਡਾ ਡਿਪਾਰਟਮੈਂਟ ਹੈ, ਇੱਕ ਤੁਹਾਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਐਜੂਕੇਸ਼ਨ ਡਿਪਾਰਟਮੈਂਟ ਕੋਈ ਛੋਟਾ ਡਿਪਾਰਟਮੈਂਟ ਨਹੀਂ। ਤੁਹਾਨੂੰ ਕੀ ਲੱਗਦਾ ਹੈਗਾ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਤੁਹਾਡੇ 'ਤੇ ਕਿਉਂ ਭਰੋਸਾ ਸੀ ਕਿ ਤੁਹਾਨੂੰ ਐਜੂਕੇਸ਼ਨ ਡਿਪਾਰਟਮੈਂਟ ਦੇਣਾ ਚਾਹੀਦਾ?
ਵੈਲ, ਮੇਬੀ ਉਹ ਇੱਕ ਮਹਿਲਾ ਹੋਣ ਦੇ ਨਾਤੇ ਔਰ ਕਿਉਂਕਿ ਮੇਰੀ ਗ੍ਰੈਜੂਏਸ਼ਨ ਔਰ ਟੀਚਰਸ ਟ੍ਰੇਨਿੰਗ ਮੈਂ ਕੀਤੀ, ਬੀ ਏ ਬੀ ਐਡ ਕੀਤੀ ਹੋਈ ਹੈ, ਔਰ ਹੋ ਸਕਦਾ ਕੁਝ ਹੋਰ ਉਹਨਾਂ ਨੇ ਕੀ ਕੰਸੀਡਰੇਸ਼ਨ ਸੀ, ਮੈਂ ਪਿਨ ਪੁਆਇੰਟ ਦੇ ਨਹੀਂ ਕਰ ਸਕਦੀ, ਬਟ ਮੈਨੂੰ ਬਹੁਤ ਇਸ ਗੱਲ 'ਤੇ ਮਾਣ ਹੈ ਕਿ ਉਹਨਾਂ ਨੇ ਮੈਨੂੰ ਐਡਾ ਵੱਡਾ ਅਹੁਦਾ ਦਿੱਤਾ ਆ ਔਰ ਮੇਰੇ 'ਤੇ ਵਿਸ਼ਵਾਸ ਜਤਾਇਆ, ਔਰ ਮੈਨੂੰ ਉਮੀਦ ਹੈ ਕਿ ਮੈਂ ਕਾਫੀ ਮਿਹਨਤ ਕਰਕੇ ਉਹਨਾਂ ਦੇ ਉਹਨਾਂ ਦੇ ਔਰ ਲੋਕਾਂ ਦੀ ਉਮੀਦਾਂ 'ਤੇ ਪੂਰਾ ਉਤਰਾਂਗੀ।
ਤੁਸੀਂ ਮੰਗਿਆ ਸੀ ਡਿਪਾਰਟਮੈਂਟ ਉਹਨਾਂ ਤੋਂ, ਮਿਨਿਸਟਰੀ ਮੰਗੀ ਸੀ ਜਾਂ ਐਜੂਕੇਸ਼ਨ ਡਿਪਾਰਟਮੈਂਟ ਮੰਗਿਆ ਸੀ ਜਾਂ ਉਹਨਾਂ ਨੇ ਆਪ ਹੀ ਦਿੱਤਾ ਹੈਗਾ?
ਬਿਲਕੁਲ ਨਹੀਂ, ਮੈਂ ਕਿਸੇ ਨੂੰ ਕੁਝ ਨਹੀਂ ਕਿਹਾ, ਬਲਕਿ ਕਈਆਂ ਨੇ ਸ਼ਾਇਦ ਲੌਬਿੰਗ ਵੀ ਕੀਤੀ ਹੋਵੇ, ਲੇਕਿਨ ਮੈਂ ਤਾਂ ਬਿਲਕੁਲ ਇੱਥੇ ਹੀ ਰਹੀ ਹਾਂ, ਕਿਸੇ ਨੂੰ ਕਿਹਾ ਵੀ ਨਹੀਂ, ਕਿਸੇ ਨੂੰ ਰਿਕੁਐਸਟ ਵੀ ਨਹੀਂ ਕੀਤੀ। ਆਪਣੇ ਆਪ ਹੀ ਮੈਨੂੰ ਮੈਸੇਜ ਆਇਆ ਕਿ ਤੁਹਾਨੂੰ ਇਹ ਡਿਪਾਰਟਮੈਂਟ ਦਿੱਤਾ ਜਾ ਰਿਹਾ।
ਨਹੀਂ, ਕਿਹਾ ਜਾਂਦਾ ਨਾ ਕਿ ਕੁਝ ਲੋਕ ਰਾਹੁਲ ਦੀ ਟੀਮ ਦੇ ਨੇ, ਕੁਝ ਨਵਜੋਤ ਸਿੱਧੂ ਦੇ, ਕੁਝ ਕੈਪਟਨ ਦੇ, ਤੁਹਾਨੂੰ ਕਿਹੜਾ ਬੈਨੀਫਿਟ ਮਿਲਿਆ ਜਾਂ ਤੁਸੀਂ ਕੰਮ ਕਰ ਰਹੇ ਸੀ ਲਗਾਤਾਰ, ਵੀ ਕਿਸੇ ਧੜੇ ਦੇ ਨਹੀਂ ਸੀ, ਇਹ ਫਾਇਦਾ ਮਿਲ ਗਿਆ ਤੁਹਾਨੂੰ?
ਮੈਂ ਕੰਮ ਮੈਂ ਕੰਮ ਮੈਂ ਬਿਲਕੁਲ ਨਾਨ ਕੰਟਰੋਵਰਸ਼ੀਅਲ ਹਾਂ ਔਰ ਕਿਸੇ ਧੜੇ ਦੀ ਮੈਂ ਨਹੀਂ ਕਹਿ ਸਕਦੀ ਮੇਰਾ ਇਹ ਧੜਾ ਆ। ਅਸੀਂ ਇੱਕ ਕਾਂਗਰਸੀ ਹਾਂ ਪੁਰਾਣੇ, ਕਿਉਂਕਿ ਮੇਰੇ ਫਾਦਰ ਇਨ ਲਾਅ ਵੀ ਚਾਰ ਵਾਰੀ ਐਮ ਐਲ ਏ ਰਹੇ ਨੇ ਦੀਨਾ, he was founder M L A of Dinanagar constituency. ਉਹਦੇ ਉਹਨਾਂ ਦੀ ਸਵਰਗਵਾਸੀ ਹੋਣ ਤੋਂ ਬਾਅਦ ਅਸੀਂ ਪੋਲੀਟਿਕਸ 'ਚ ਆਏ ਹਾਂ ਔਰ ਮੈਨੂੰ ਵੀ ਪੋਲੀਟਿਕਸ 'ਚ, ਐਕਟਿਵ ਪੋਲੀਟਿਕਸ 'ਚ ਪੰਦਰਾਂ ਸਾਲ ਹੋ ਗਏ ਨੇ। ਤਾਂ ਮੇ ਬੀ ਸਾਡਾ ਪਿਛਲਾ ਪਰਿਵਾਰਿਕ ਪੋਲੀਟੀਕਲ ਲਾਈਫ ਦੇਖ ਕੇ ਔਰ ਹੁਣ ਦੀ ਦੇਖ ਕੇ ਸ਼ਾਇਦ ਉਹਨਾਂ ਨੇ ਇਹ ਕਰਕੇ, ਇਹ ਸੋਚ ਕੇ ਇਹ ਡਿਪਾਰਟਮੈਂਟ ਦਾ ਮੈਨੂੰ ਦਿੱਤਾ ਆ, ਦਿੱਤੀ ਹੈ। ਸੋ ਇਹ ਜ਼ਿੰਮੇਦਾਰੀ ਬਹੁਤ ਵੱਡੀ ਜ਼ਿੰਮੇਦਾਰੀ ਮੈਂ ਮੰਨੀ ਆ, ਬਹੁਤ ਵੱਡੀ ਜ਼ਿੰਮੇਦਾਰੀ ਹੈ, ਬਹੁਤ ਵੱਡਾ ਵਾਸਟ ਇਹ ਫੀਲਡ ਹੈ। ਸੋ ਇੱਥੇ ਕਰਨ ਦਾ ਵੀ ਬਹੁਤ ਕੁਝ ਸਕੋਪ ਹੈ ਕਿ ਇੱਥੇ ਕੀਤਾ ਵੀ ਜਾ ਸਕਦਾ, ਸੁਧਾਰ ਵੀ ਕੀਤੇ ਜਾ ਸਕਦੇ। ਬਹੁਤ ਸਾਰੇ ਐਸੇ ਐਵਨਿਊਜ਼ ਨੇ ਜਿਨ੍ਹਾਂ ਨੂੰ ਅਸੀਂ ਦੇਖਾਂਗੇ ਔਰ ਕਰਾਂਗੇ ਇਹਨਾਂ ਨੂੰ ਹੱਲ।
ਮੈਮ, ਤੁਹਾਨੂੰ ਲੱਗਦਾ ਨਹੀਂ ਕਿ ਤੁਹਾਡੇ ਮੂਹਰੇ ਚੈਲੰਜ ਵੀ ਵੱਡਾ ਹੈਗਾ, ਕਿਉਂਕਿ ਪੰਜਾਬ ਦੀ ਇੱਕ ਹਿਸਟਰੀ, ਅਗਰ ਪੰਜਾਬ ਦੇ ਪੰਜ ਛੇ ਐਜੂਕੇਸ਼ਨ ਮਿਨਿਸਟਰ ਦੇਖੋ ਤੁਸੀਂ, ਚਾਹੇ ਉਹ ਦਲਜੀਤ ਚੀਮਾ ਨੇ, ਚਾਹੇ ਮਲੂਕਾ ਨੇ, ਚਾਹੇ ਸੇਖਵਾਂ ਨੇ, ਜਿਹੜੇ ਜਿਹੜੇ ਵੀ ਐਜੂਕੇਸ਼ਨ ਮਿਨਿਸਟਰ ਰਹੇ, ਤੋਤਾ ਸਿੰਘ ਨੇ, ਉਹ ਕਦੇ ਦੁਬਾਰਾ ਚੋਣ ਨਹੀਂ ਜਿੱਤੇ। ਤੁਹਾਨੂੰ ਲੱਗਦਾ ਨਹੀਂ ਤੁਹਾਨੂੰ ਇਹ ਵੈਸੇ ਮਿੱਥ ਹੀ ਹੈਗੀ, ਹੋ ਸਕਦਾ ਤੁਸੀਂ ਤੋੜ ਦਿਓ, ਪਰ ਇਹ ਇਹ ਵੀ ਇੱਕ ਰਿਹਾ ਕਿਉਂਕਿ ਨਾਰਾਜ਼ਗੀਆਂ ਬਹੁਤ ਹੋ ਜਾਂਦੀਆਂ ਨੇ, ਕਦੇ ਕਿਸੇ ਦੀ ਬਦਲੀ ਨਹੀਂ ਹੋਈ, ਕਦੇ ਕਿਸੇ ਦਾ ਕੁਛ ਨਹੀਂ ਹੋਇਆ, ਤਾਂ ਨਾਰਾਜ਼ਗੀਆਂ ਕਾਫੀ ਹੁੰਦੀਆਂ ਨੇ। ਤੁਹਾਨੂੰ ਕੀ ਲੱਗਦਾ ਇਹਨਾਂ ਨਾਰਾਜ਼ਗੀਆਂ, ਇਹਨਾਂ ਚੈਲੰਜਸ ਨੂੰ ਤੁਸੀਂ ਕਿਵੇਂ ਪਾਰ ਪਾਓਗੇ ਇਹਨਾਂ ਚੈਲੰਜਸ ਤੋਂ?
ਇਹ ਚੈਲੰਜਸ ਤੇ ਹਰ ਫੀਲਡ 'ਚ ਨੇ। ਠੀਕ ਹੈ ਕਿ ਹੋ ਸਕਦਾ ਐਜੂਕੇਸ਼ਨ 'ਚ ਸਾਰਿਆਂ ਨੂੰ ਲੱਗਦਾ ਹੈ ਕਿ ਜ਼ਿਆਦਾ ਚੈਲੰਜਸ ਨੇ, ਬਟ ਚੈਲੰਜ ਵੀ ਤਾਂ ਲੈਣ ਵਾਸਤੇ ਹੀ ਹੁੰਦੇ ਨੇ। ਸੋ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜਿਵੇਂ ਮੇਰੇ ਤੋਂ ਪਹਿਲੇ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ, ਉਹਨਾਂ ਨੇ ਵੀ ਆਮ ਸ਼ੋਰ ਬੜੀ ਕੋਸ਼ਿਸ਼ ਕੀਤੀ ਹੋਏਗੀ ਕਿ ਜਿੰਨਾ ਕੁ ਕਰ ਸਕਦੇ ਹੋਣਗੇ ਕਿ ਉਹਨਾਂ ਨੇ ਸੁਧਾਰ ਕਰਨ ਦੀ, ਔਰ ਇਹ ਤਾਂ ਇੱਕ ਮਿੱਥ ਹੈ ਕਿ ਉਹ ਅਗਲੀ ਵਾਰੀ ਨਹੀਂ ਜਿੱਤਦੇ ਜਾਂ ਨਹੀਂ ਜਿੱਤਦੇ, ਤੇ ਤੁਹਾਡੇ ਕੰਮ ਜਿਹੜਾ ਉਹੀ ਬੋਲਦਾ ਔਰ ਤੁਹਾਡੇ ਇਲਾਕੇ ਦੇ ਲੋਕ ਨੇ ਜਿਹੜੇ ਤੁਹਾਨੂੰ ਇੱਥੇ ਜਿਤਾ ਕੇ ਭੇਜਦੇ ਨੇ। ਸੋ ਅਲਟੀਮੇਟਲੀ ਇਹ ਤੁਹਾਡਾ ਹਾਰਡ ਵਰਕ ਹੈ ਜਿਹੜਾ ਤੁਹਾਨੂੰ ਪੇ ਕਰਦਾ, ਕਿਉਂਕਿ ਪਿਛਲੀ ਵਾਰੀ ਮੈਂ ਚੌਦਾਂ ਹਜ਼ਾਰ ਤੋਂ ਜਿੱਤੀ ਸੀ, ਇਸ ਵਾਰੀ ਮੈਂ ਬੱਤੀ ਹਜ਼ਾਰ ਤੋਂ ਜਿੱਤੀ ਹਾਂ। ਸੋ ਅਗਲੀ ਵਾਰੀ ਮੇਬੀ ਜ਼ਿਆਦਾ ਤੋਂ ਜਿੱਤਾਂ, you never know.
ਧੰਨਵਾਦ ਮੈਮ ਬਹੁਤ ਬਹੁਤ ਤੁਹਾਡਾ। ਇਹ ਸਨ ਅ, ਪੰਜਾਬ ਦੇ Education minister Aruna Chaudhary, ਜਿਨ੍ਹਾਂ ਦਾ ਕਹਿਣਾ ਕਿ ਅ, ਹਰ ਫੀਲਡ ਦੇ ਉੱਤੇ ਹਾਲੇ ਨਵੇਂ-ਨਵੇਂ ਮੰਤਰੀ ਬਣੇ ਨੇ ਉਹ ਤੇ ਗਿਆਰਾਂ ਤਰੀਕ ਨੂੰ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਅੱਜ ਪਹਿਲੀ ਕੈਬਨਿਟ ਸੀ। ਉਹਨਾਂ ਦਾ ਕਹਿਣਾ ਕਿ ਹਰ ਫੀਲਡ ਦੇ ਉੱਤੇ, ਚਾਹੇ ਉਹ ਦਲਿਤਾਂ ਨਾਲ ਜੁੜੇ ਹੋਏ ਇਸ਼ੂ ਨੇ, ਚਾਹੇ ਉਹ ਮਹਿਲਾਵਾਂ ਨਾਲ ਜੁੜੇ ਹੋਏ ਨੇ, ਚਾਹੇ ਪੰਜਾਬ ਦੀ ਓਵਰਆਲ ਐਜੂਕੇਸ਼ਨ ਪਾਲਿਸੀ ਦੀ ਗੱਲ ਆ, ਬਦਲੀਆਂ ਦੀ ਗੱਲ ਆ ਜਾਂ ਟੀਚਰ ਯੂਨੀਅਨਸ ਦੇ ਨਾਲ ਡਾਇਲੋਗ ਦੀ ਗੱਲ ਆ, ਉਹਨਾਂ ਦਾ ਕਹਿਣਾ ਕਿ ਹਰ ਚੀਜ਼ ਦੇ ਉੱਤੇ ਧਿਆਨ ਦੇ ਕੇ ਉਹ ਐਜੂਕੇਸ਼ਨ ਸਿਸਟਮ ਨੂੰ ਪੰਜਾਬ ਦੇ ਨੂੰ ਚੰਗਾ ਕਰਨਗੇ ਔਰ ਕਿਵੇਂ ਪੰਜਾਬ ਦੀ ਐਜੂਕੇਸ਼ਨ ਸਿਸਟਮ 'ਚ ਪ੍ਰੋਗਰੈਸ ਹੋਵੇ, ਇਹ ਉਹਨਾਂ ਦੀ ਜ਼ਿੰਮੇਵਾਰੀ ਆ ਤੇ ਸਾਰੇ ਚੈਲੰਜ ਉਹਨਾਂ ਨੂੰ ਕਬੂਲ ਨੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਨਿਊਜ਼, ਚੰਡੀਗੜ੍ਹ।